ਆਪਣੀ ਜਿਹੜੀ ਮੂਵੀ ਆ ਉਹ ਲਗਾਤਾਰ ਆ ਰਹੀਆਂ ਨੇ ਨਾ। ਅੱਜ ਵੀ ਆਪਾਂ ਨੇ ਵੀਡੀਓ ਅਪਲੋਡ ਕਰਨੀ ਹੈ ਤੇ ਕੱਲ੍ਹ ਵੀ, ਤੇ ਤੁਸੀਂ ਬਹੁਤ ਜ਼ਿਆਦਾ ਸਾਥ ਦੇ ਰਹੇ ਹੋ, ਇਹਦੇ ਲਈ ਅਸੀਂ ਤੁਹਾਡੇ ਬਹੁਤ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਤੇ ਇੱਕ ਯਾਰ ਮਤਲਬ ਕਿ ਹੁਣ ਜਿਹੜਾ ਲਾਈਵ ਹੋਇਆ ਹੋਇਆ ਨਾ, ਇਹ ਮੀਂਹ ਦੇ ਵਿੱਚ ਹੋਇਆ, ਮੀਂਹ ਪੈਣ ਲੱਗ ਰਿਹਾ ਵਾ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੁਣ ਤੁਹਾਡੇ ਇੱਥੇ ਜਿੱਥੇ ਵੀ ਤੁਸੀਂ ਹੈਗੇ ਉੱਥੇ ਮੀਂਹ ਪੈ ਰਿਹਾ ਜਾਂ ਨਹੀਂ ਪੈ ਰਿਹਾ, ਜਾਂ ਇਸ ਵਾਰੀ ਜਿਹੜੇ ਬਾਰਿਸ਼ ਹੈ ਉਹ ਕਿੰਨੀ ਕੁ ਹੋ ਗਈ ਹੈ ਨਾ, ਜਾਂ ਮਤਲਬ ਕਿ ਕਿੰਨੀ ਕੁ ਹੋ ਸਕਦੀ ਹੈ ਤੁਹਾਡੇ ਅਕੋਰਡਿੰਗ। ਤੇ ਇੱਕ ਯਾਰ ਅੱਜ ਦਾ ਸਵਾਲ ਵੀ ਹੈ ਮੇਰਾ, ਅੱਜ ਦਾ ਸਵਾਲ ਹੈ ਇਹ ਕਿ ਔਰਤ, ਇੱਕ ਔਰਤ ਹੁੰਦੀ ਹੈ, ਇੱਕ ਬੰਦਾ ਹੁੰਦਾ ਨਾ, ਜਾਂ ਫੀਮੇਲ ਤੇ ਮੇਲ ਹੈ ਨਾ ਲਾ ਲਓ, ਤੇ ਜੇ ਇਹਨਾਂ ਦੇ ਵਿੱਚੋਂ ਆਪਾਂ ਕੰਪੈਰੀਜ਼ਨ ਕਰੀ ਜਾਵੇ ਜਾਂ ਪੁੱਛਿਆ ਜਾਂ ਕੋਈ ਸਵਾਲ ਬਣਦਾ ਹੋਵੇ, ਤਾਂ ਉਹ ਸਵਾਲ ਇਹ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਤੋਂ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਜੇ ਪੁੱਛਿਆ ਜਾਵੇ ਵੀ ਕਿ ਔਰਤ ਸੋਹਣੀ ਹੁੰਦੀ ਹੈ, ਖੂਬਸੂਰਤ ਹੁੰਦੀ ਹੈ, ਜਾਂ ਬੰਦਾ ਖੂਬਸੂਰਤ ਹੁੰਦਾ ਹੈ ਨਾ, ਇਹ ਦੋਨਾਂ ਦੇ ਵਿੱਚੋਂ ਜੇ ਆਪਾਂ ਰੇਟਿੰਗ ਕਰਨੀ ਹੋਵੇ ਇੱਕ ਤਰ੍ਹਾਂ ਦੀ ਹੈ ਨਾ, ਵੀ ਜ਼ਿਆਦਾ ਖੂਬਸੂਰਤ ਕੌਣ ਹੁੰਦੇ ਨੇ, ਸੋਹਣੇ ਕੌਣ ਹੁੰਦੇ ਨੇ ਇਸ ਤਰ੍ਹਾਂ, ਤੇ ਉਹ ਸੋਹਣੇਪਣ ਦਾ ਮਤਲਬ ਕਿ ਕਮੈਂਟ ਜ਼ਰੂਰ ਕਰਿਓ ਸਾਨੂੰ, ਕਿਉਂਕਿ ਤੁਹਾਡੇ ਵਿਚਾਰ ਦੱਸਿਓ ਮੈਨੂੰ ਵੀ ਤੁਹਾਡੇ ਵਿਚਾਰ ਕੀ ਹੈ, ਵੀ ਜਿਹੜੇ ਬੰਦਾ ਸੋਹਣਾ ਹੁੰਦਾ ਜਾਂ ਔਰਤ ਜ਼ਿਆਦਾ ਸੋਹਣੀ ਹੁੰਦੀ ਹੈ, ਖੂਬਸੂਰਤ ਹੁੰਦੀ ਹੈ। ਕਿਉਂਕਿ ਬਾਕੀ ਮੈਂ ਆਪਦਾ ਵਿਚਾਰ ਵੀ ਤੁਹਾਨੂੰ ਦੱਸ ਦਿੰਦਾ ਹੈ ਨਾ, ਵੀ ਮੈਨੂੰ ਜਿੱਥੇ ਤੱਕ ਇਹ ਲੱਗਦਾ ਵਾ, ਫਨੀ ਟੋਨ ਲਾ ਲਓ ਹੈ ਨਾ ਜਾਂ ਕੋਈ ਇੱਦਾਂ ਲਾ ਲਓ। ਬਾਕੀ ਤੁਸੀਂ ਦੱਸ ਦਿਓ ਕਿ ਮੇਰੇ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ ਨਾ। ਪਹਿਲਾਂ ਤੁਸੀਂ ਆਪਣੇ ਵਿਚਾਰ ਦੱਸਿਓ, ਇਹ ਵੀਡੀਓ ਜਿਹੜੇ ਲਾਈਵ ਦੇਖ ਰਹੇ ਆ ਜਾਂ ਬਾਅਦ 'ਚ ਦੇਖਣਗੇ ਨਾ। ਪਹਿਲਾਂ ਇਹ ਮੇਰਾ ਕੁਐਸਚਨ ਸੀ, ਮੈਂ ਰਿਪੀਟ ਕਰ ਦਿੰਦਾ ਕਿ ਔਰਤ ਖੂਬਸੂਰਤ ਹੁੰਦੀ ਹੈ ਜਾਂ ਇੱਕ ਬੰਦਾ ਖੂਬਸੂਰਤ ਹੁੰਦਾ ਹੈ, ਫੀਮੇਲ, ਠੀਕ ਹੈ, ਮੇਲ ਔਰ ਫੀਮੇਲ ਦਾ ਇਹ ਸਵਾਲ ਹੈ, ਤੇ ਇਹਨਾਂ ਦੋਨਾਂ ਦੇ ਵਿੱਚੋਂ ਦੱਸਿਓ ਵੀ ਖੂਬਸੂਰਤ ਕੌਣ ਹੁੰਦਾ ਹੈ। ਤੇ ਮੇਰਾ ਜਿਹੜਾ ਪੁਆਇੰਟ ਆਫ ਵਿਊ ਹੈ, ਜਿਹੜਾ ਮੈਨੂੰ ਲੱਗਦਾ ਹੈ ਨਾ, ਉਹ ਤੁਸੀਂ ਜੱਜ ਕਰ ਦਿਓ ਵੀ ਮੈਂ ਸਹੀ ਹਾਂ ਜਾਂ ਗਲਤ ਹਾਂ, ਤੁਹਾਨੂੰ ਠੀਕ ਲੱਗਦਾ। ਮੇਰੇ ਹਿਸਾਬ ਨਾਲ ਜਿਹੜਾ ਇੱਕ ਬੰਦਾ ਹੁੰਦਾ, ਮਰਦ ਹੁੰਦਾ, ਉਹ ਜ਼ਿਆਦਾ ਖੂਬਸੂਰਤ ਹੁੰਦਾ, ਕਿਉਂਕਿ ਮੈਂ ਇੱਕ ਮੇਲ ਆ ਹੈ ਨਾ, ਮਰਦ ਹਾਂ, ਤਾਂ ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਕਰ ਕਿ ਮੈਂ ਆਪਣੇ ਕਰਕੇ ਕਹਿ ਰਿਹਾ ਵੀ ਖੂਬਸੂਰਤ ਹੁੰਦਾ। ਉਹਦਾ ਮੈਨੂੰ ਇੱਕ ਰੀਜ਼ਨ ਹੈ, ਇਫੈਕਟ ਆਇਆ ਕਿ ਦੇਖੋ ਨਾ, ਇੱਕ ਜਿਹੜੀ ਲੇਡੀਜ਼ ਹੁੰਦੀ ਆ ਉਹ ਕਿੰਨਾ ਆਪਦੇ ਆਪ ਨੂੰ ਹੋਰ ਸਜਣ ਸਵਾਰਨ ਵਾਸਤੇ ਕਿੰਨਾ ਮੇਕਅਪ ਕਰਦੀ ਆ, ਲਾਈਕ ਲਿਪਸਟਿਕ ਹਿੰਕ ਹੈ ਨਾ, ਉਹ ਚੀਜ਼ਾਂ ਮਤਲਬ ਕਿ ਕਰੀਮਾਂ ਵਗੈਰਾ ਜਿਵੇਂ ਜੋ ਵੀ ਆ ਮੇਕਅਪ ਵਗੈਰਾ ਕਰਦੇ ਆ ਹੈ ਨਾ, ਕਿਤੇ ਵੀ ਜਾਣਾ ਕਰਨਾ, ਵਿਆਹ ਸ਼ਾਦੀ ਹੈ ਜਾਂ ਮੇਕਅਪ ਪੂਰਾ ਮਤਲਬ ਕਿ ਐਨ ਠੋਕ ਕੇ ਕਰਦੇ ਆ ਹੈ ਨਾ। ਤੇ ਮੈਨੂੰ <laughs> ਬਸ ਇਹੀ ਲੱਗਦਾ ਕਿ ਉਹਦੇ ਵਿੱਚ ਉਸ ਮੁਕਾਬਲੇ ਦੇ ਕਾਰਨ ਹੈ ਨਾ ਵੀ ਮਰਦ ਜ਼ਿਆਦਾ ਖੂਬਸੂਰਤ ਹੁੰਦੇ ਆ, ਕਿਉਂਕਿ ਇਹਨਾਂ ਨੂੰ ਜ਼ਿਆਦਾਤਰ ਮੇਕਅਪ ਵਗੈਰਾ ਜਾਂ ਕੋਈ ਇੱਦਾਂ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਬਾਕੀ ਇਹ ਦੋਸਤੋ ਮੇਰਾ ਪੁਆਇੰਟ ਆਫ ਵਿਊ ਸੀ ਨਾ, ਕਈ ਵਿਦਵਾਨ ਲੋਕ ਕਹਿਣਗੇ ਐਂ ਨਹੀਂ ਹੁੰਦਾ, ਤੂੰ ਐਂ ਕਹਿੰਦਾ, ਇਹ ਮੈਨੂੰ ਲੱਗਿਆ ਨਾ, ਮੈਂ ਮੈਨੂੰ ਚੀਜ਼ ਲੱਗੀ। ਬਾਕੀ ਜੋ ਤੁਹਾਨੂੰ ਚੀਜ਼ ਲੱਗੀ ਤੁਸੀਂ ਇਹ ਜ਼ਰੂਰ ਦੱਸਿਓ ਵੀ ਇਹ ਗੱਲ ਸਹੀ ਹੈ ਕਿ ਨਾ। ਜਸਟ ਇਹ ਨਾ ਇੱਕ ਯਾਰ ਫਨ ਦਾ ਕੁਐਸਚਨ ਸੀ ਨਾ ਕਿ ਕਿਊਰੀਓਸਿਟੀ ਹੁੰਦੀ ਹੈ ਕਿ ਬੰਦੇ ਲੱਗਦੀ ਆ ਕਿ ਹਾਂ ਯਾਰ ਕੁਛ ਨਾ ਵੀ ਡਿਫਰੈਂਟ ਜਿਹੀ ਚੀਜ਼ ਹੈ, ਜਾਂ ਇੱਦਾਂ ਆਪਾਂ ਕਦੇ ਸੋਚਦੇ ਹਾਂ ਜਾਂ ਤੁਸੀਂ ਵੀ ਸੋਚਦੇ ਹੋਵੋਗੇ ਨਾ, ਉਹ ਚੀਜ਼ਾਂ ਨੂੰ ਲੈ ਕੇ ਇਸ ਵਿਸ਼ੇ 'ਤੇ ਗੱਲ ਕਰੀ ਆ ਮੈਂ। ਅਤੇ ਵਿਦਵਾਨਾਂ ਨੂੰ ਖਾਸ ਕਰਕੇ ਜਿਹੜੇ ਗੁਣੀ ਗਿਆਨੀ ਬੰਦੇ ਆ ਹੈ ਨਾ, ਆਪਾਂ ਤੋਂ ਮਤਲਬ ਕਿ ਵੱਧ ਗਿਆਨ ਰੱਖਦੇ ਆ, ਪਲੀਜ਼ ਉਹ ਯਾਰ ਅਵੋਇਡ ਕਰਿਓ ਇਸ ਚੀਜ਼ ਨੂੰ। ਜਾਂ ਤੁਸੀਂ ਵਿਚਾਰ ਦੇ ਸਕਦੇ ਹੋ ਨਾ, ਪਰ ਕਿਸੇ ਨੂੰ ਥੋਪਿਓ ਨਾ ਵੀ ਤੁਸੀਂ ਆਹ ਕਹਿ ਰਹੇ ਸੀ ਜਾਂ ਐਂ ਹੋਣਾ ਚਾਹੀਦਾ, ਉਹ ਚੀਜ਼ ਨਾ ਕਰਿਓ। ਆਪਦਾ ਜਿਹੜਾ ਤੁਹਾਡਾ ਪੁਆਇੰਟ ਆਫ View ਆ ਉਹ ਤੁਸੀਂ ਰੱਖ ਸਕਦੇ ਹੋ ਨਾ ਕਮੈਂਟਸ ਦੇ ਵਿੱਚ ਜਾ ਕੇ। ਅਤੇ ਜਿਹੜੇ ਜਿਹੜੇ ਲਾਈਵ ਮਤਲਬ ਕਿ ਵੀਡੀਓ ਦੇਖ ਰਹੇ ਆ ਜਾਂ ਇਸ ਤੋਂ ਬਾਅਦ ਵੀ ਦੇਖਣਗੇ, ਉਹ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਜਿਹੜੀ ਵੀਡੀਓ ਆ ਉਹ ਰੀਚ ਕਰ ਰਹੀ ਆ, ਉਹ ਦੇਖ ਰਹੇ ਆ, ਅਤੇ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਸਾਂਝੇ ਕਰਿਓ। ਦੇਖੋ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਦੋ ਸਵਾਲ ਸੀ, ਇੱਕ ਤਾਂ ਮੀਂਹ ਵਾਲਾ ਕਿ ਮੀਂਹ ਕਿੱਥੇ ਕਿੱਥੇ ਪੈ ਰਿਹਾ ਅਤੇ ਕਿੰਨਾ ਕਿੰਨਾ ਪੈ ਗਿਆ। ਦੂਜਾ ਸਵਾਲ ਇਹ ਸੀ ਕਿ ਔਰਤ ਖੂਬਸੂਰਤ ਹੁੰਦੀ ਹੈ ਜ਼ਿਆਦਾ ਜਾਂ ਮਰਦ ਖੂਬਸੂਰਤ ਹੁੰਦਾ ਹੈ ਨਾ। ਤੀਜਾ ਸਵਾਲ ਹੈ ਮੇਰਾ, ਤੀਜਾ ਸਵਾਲ ਇਹ ਹੈ ਕਿ ਜਿਹੜੇ ਜਿਹੜੇ ਬੰਦੇ ਵੀ ਜੁੱਤੀ ਪਾਉਂਦੇ ਆ, ਪੰਜਾਬੀ ਜੁੱਤੀ ਪਾਉਂਦੇ ਆ ਹੈ ਨਾ, ਪੰਜਾਬੀ ਜੁੱਤੀ ਦੇ ਵਿੱਚ ਯਾਰ ਮਤਲਬ ਕਿ ਬੰਦਾ ਡਿਸਾਈਡ ਕਿਵੇਂ ਕਰੇ ਵੀ ਆਹ ਰਾਈਟ ਸਾਈਡ ਦੀ ਹੈ ਜਾਂ ਲੈਫਟ ਸਾਈਡ ਦੀ ਹੈ ਜਾਂ ਖੱਬੇ ਪਾਸੇ ਦੀ ਹੈ ਸੱਜੇ ਪਾਸੇ ਦੀ ਨਾ। ਇਹ ਕਦੇ ਤੁਸੀਂ ਸੋਚ ਕੇ ਦੇਖਿਓ, ਮਤਲਬ ਕਿ ਬੈ ਊਂ ਤਾਂ ਜਿਵੇਂ ਹੁਣ ਚੱਪਲ ਪਾਉਂਦੇ ਹਾਂ, ਬੂਟ ਪਾਉਂਦੇ ਹਾਂ ਨਾ ਆਪਾਂ, ਸਲੀਪਰ ਜੋ ਵੀ ਪਾਉਂਦੇ ਹਾਂ ਇਸ ਤੋਂ ਇਲਾਵਾ, ਅਤੇ ਉਹਨਾਂ ਦਾ ਪਤਾ ਹੁੰਦਾ ਵੀ ਇਹ ਲੈਫਟ ਦੀ ਹੈ ਰਾਈਟ ਦੀ ਹੈ ਨਾ। ਈਵਨ ਕਿ ਆਪਾਂ ਕਈ ਵਾਰ ਬੱਚੇ ਗਲਤ ਵੀ ਪਾ ਲੈਂਦੇ, ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਯਾਰ ਪੁੱਤ ਸਹੀ ਕਰਕੇ ਪਾ। ਪਰ ਜਿਹੜੀ ਪੰਜਾਬੀ ਜੁੱਤੀ ਹੁੰਦੀ ਹੈ ਉਹਦਾ ਆਪਾਂ ਨੂੰ ਕਿਵੇਂ ਪਤਾ ਲੱਗੇ ਵੀ ਆਹ ਖੱਬੇ ਪੈਰ ਦੀ ਹੋਇਆ ਜਾਂ ਸੱਜੇ ਪੈਰ ਦੀ ਹੋਇਆ? ਅਤੇ ਜੇ ਤੁਹਾਨੂੰ ਇਹਦੇ ਬਾਰੇ ਕੁਛ ਪਤਾ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ। ਅਤੇ ਦੋਸਤੋ ਅੱਜ ਆਪਣੀ ਸਾਢੇ ਨੌ ਵਜੇ ਸਹੀ ਮੂਵੀ ਆਏਗੀ, ਦੇਖਿਓ। ਹਮੇਸ਼ਾ ਦੀ ਤਰ੍ਹਾਂ ਅਸੀਂ ਇੱਕ ਇੱਕ ਨਵੇਂ ਕਨਸੈਪਟ 'ਤੇ ਮਤਲਬ ਕਿ ਵੀਡੀਓ ਲੈਣ ਆ ਰਹੇ ਹਾਂ। Rangpal ji, good morning, very good morning. ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬਹੁਤ ਘੈਂਟ ਹੋਵੋਗੇ। ਅਤੇ ਮਿਲਦੇ ਹਾਂ ਫਿਰ ਦੋਸਤੋ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ।